ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਤੁਸੀਂ ਸਾਰੇ? ਅੱਜ ਤਰੀਕ ਹੋਈ ਆ ਅਠਾਰਾਂ ਅਕਤੂਬਰ ਤੇ ਸ਼ਾਮ ਦਾ ਟਾਈਮ ਹੈ ਦੇ ਆ ਅੱਜ ਸਾਢੇ ਪੰਜ ਤੇ ਆਪਾਂ ਖੇਤ ਆਏ ਹੋਏ ਹਾਂ। ਆ ਜਾ ਤੁਸੀਂ ਝੋਨਾ ਦੇਖਦੇ ਨਾ, ਇਹ ਪੀਰਾ ਇੱਕ ਸੌ ਇਕੱਤੀ ਝੋਨਾ ਨਾ, ਜਿਹੜਾ ਸੋਲਾਂ ਜੂਨ ਤੋਂ ਲੱਦਾ ਸੀ ਸ਼ੁਰੂ ਤੇ ਬਾਈ ਜੂਨ ਦਾ ਲੱਦਾ ਜਾਂ ਲਾ ਚੁੱਕਿਆ ਰਾ ਬਾਈ ਜੂਨ ਤੋਂ, ਜਿਹਨੇ ਆਪਾਂ ਢਾਈ ਬੋਰੀ ਯੂਰੀਆ ਪਾਈ ਸੀ ਤੇ ਇਹਨੂੰ ਸਾਢੇ ਸਾਢੇ ਤਿੰਨ ਬੋਰੀਆਂ ਪਾਈਆਂ ਸੀ। ਤੇ ਬਾਕੀ ਤੁਸੀਂ ਦੇਖ ਲਓ, ਰੰਗ ਦਾ ਵੇਲਾ ਪੂਰਾ ਹੀ ਵੇਲਾ ਪੱਕ ਗਿਆ ਸੋਨੇ ਵਾਂਗੂ। ਤੇ ਆਪਾਂ ਇਹ ਦਵਾਈ ਤੋਂ ਬਾਅਦ ਵਢਾਉਣਾ ਨਾ, ਦਵਾਈ ਤੋਂ ਬਾਅਦ। ਬਾਕੀ ਦਾਣੇ ਤਾਂ ਪੂਰੇ ਪੱਕੇ ਪਏ ਆ। ਪੂਰੇ ਪੱਕੇ ਦਾਣੇ। ਵੇਖ ਲਓ। ਤੇ ਆਪਾਂ ਤੁਹਾਨੂੰ ਉੱਤੇ ਵਿਖਾਇਆ ਜਾਣਾ ਜਿਹੜਾ ਅਠਾਰਾਂ ਜੂਨ ਦਾ ਲੱਦਾ। ਆਹ ਸੋਲਾਂ ਜੂਨ ਦਾ ਲੱਦਾ, ਦੋ ਦਿਨ ਲੱਦੇ ਆ, ਸੋਲਾਂ ਸਤਾਰਾਂ ਤੇ ਮੁੜ ਕੇ ਅਠਾਰਾਂ ਜੂਨ ਦਾ ਲਾਇਆ। ਹਾਂ ਹਾਂ, ਅਠਾਰਾਂ ਜੂਨ ਦਾ ਲੱਦਾ। ਪਰ ਇਹਦੇ ਤੇ ਖਲੋ ਇਹ ਵੱਢਣਾ ਨਾ। ਇੱਥੇ ਬਾਕੀ ਆ ਮਿੱਦੇ ਕੁੱਤਿਆਂ ਨੇ ਮਿੱਦਿਆ ਕੁੱਤਿਆਂ ਨੇ। ਪਰ ਝੋਨਾ ਦਾ ਭਾਰਾ ਹੀ ਬੜਾ ਏਦਾਂ ਕੱਟੀ ਹੈ ਨਾ। ਜਿਹੜਾ ਲੇਟ ਲੱਦਾ ਝੋਨਾ ਉਹ ਆਂਦਾ ਜ਼ਿਆਦਾ ਨੇ ਭਾਰਾ ਰਿਹਾ, ਨਾਲੇ ਉਹਦਾ ਝਾੜ ਜ਼ਿਆਦਾ ਜਿਹਨਾਂ ਨੇ ਅਗੇਤਾ ਲਾ ਲਿਆ ਨਾ ਦਸ ਜੂਨ ਤੋਂ ਪਹਿਲਾਂ, ਉਹਨਾਂ ਦਾ ਆਂਦਾ ਵੀ ਝਾੜ ਘੱਟ ਨਿਕਲਿਆ। ਕਿਤੇ ਦਾ ਆਂਦਾ ਛੱਬੀ ਕੁਇੰਟਲ ਆ, ਕਿਤੇ ਦਾ ਆਂਦਾ ਅਠਾਈ ਕੁਇੰਟਲ ਨਿਕਲਿਆ। ਤੇ ਬਾਕੀ ਆਪਾਂ ਸੋਲਾਂ ਜੂਨ ਤੋਂ ਲਾ ਵਾ ਪਹਿਲਾਂ। ਆਪਾਂ ਇਹਦਾ ਲੇਟ ਹੀ ਲਾਉਂਦੇ ਆ ਥੋੜ੍ਹਾ ਜਿਹਾ।
ਬਾਕੀ ਦਾ ਝਾੜ ਵੇਖਣ ਕੀ ਨਿਕਲਦਾ ਆ। ਆਪਣੇ ਹਿਸਾਬ ਨਾਲ ਤੀਹ ਤਾਂ ਪਲੱਸ ਹੀ ਕਰੂਗਾ ਜੀ। ਦਾਣੇ ਤੇ ਬਹੁਤ ਵਧੀਆ ਨੇ। ਆਪਾਂ ਵਿਖਾ ਹੀ ਦਿੱਤਾ। ਤੇ ਆਪਾਂ ਪਹਿਲਾਂ ਹੀ ਬੰਨੇ ਬੰਨੇ ਵੱਢ ਦਿੱਤੇ ਸੀ, ਬੰਨੇ ਬੰਨੇ। ਤੇ ਅਗਲੇ ਦਾ ਕੋਈ ਪਤਾ ਨਹੀਂ ਹੁੰਦਾ ਨਾ, ਮੁੜ ਕੇ ਬੰਨਿਆਂ ਦਾ ਬਾਅਦ 'ਚ ਜ਼ਿਆਦਾ ਕੰਮ ਜਿਹਾ ਪੈ ਜਾਂਦਾ, ਮੁੜ ਕੇ ਬੰਨੇ ਹੀ ਵੱਢੇ ਜਾਂਦੇ। ਜਦੋਂ ਕਪੈਨ ਚੱਲ ਪਏ ਨਾ, ਮੁੜ ਕੇ ਬੰਨੇ ਵੱਢਣੇ ਔਖੇ ਹੁੰਦੇ ਜ਼ਿਆਦਾ। ਤੇ ਮੁੜ ਕੇ ਘੇਰੇ ਘੇਰੇ ਵੇਖਣਾ ਹੁੰਦਾ ਵਾ ਭਾਈ ਕਦੋਂ ਵੇਲੇ ਇੱਥੇ ਵੇਲੇ ਆ ਜਾਂਦੇ ਉੱਥੇ ਵੇਲੇ। ਤੇ ਹੁਣ ਆਪਾਂ ਵੱਢੀ ਸੀ ਕੱਲ੍ਹ, ਆਪਾਂ ਵੱਢੀ ਏਦਾਂ ਪੀ ਬੀ ਸੋਲਾਂ ਬਾਨਵੇਂ ਆਪਾਂ ਵੱਢੀ ਆ। ਤੇ ਇਹਦਾ ਆਪਾਂ ਤੁਹਾਨੂੰ ਝਾੜ ਏਦਾਂ ਨਿਕਲਿਆ ਇਹਦੇ ਦੱਸਾਂਗੇ, ਪਰ ਰੇਟ ਆਂਹਦੇ ਤਿੰਨ ਹਜ਼ਾਰ ਦਿਆ ਲੱਦ। ਪਰ ਇੱਕ ਗੱਲ ਜਾਈ ਪੱਕ ਜੀ ਸੀ ਤੇ ਇੱਕ ਜਿਹੜੀ ਲੇਟ ਉਹ ਥੋੜ੍ਹੀ ਹਰੀ ਸੀ, ਜਿਹੜੀ ਚੌਦਾਂ ਜੁਲਾਈ 'ਚ ਲੱਦੀ ਹੈ ਨਾ, ਉਹ ਥੋੜ੍ਹੀ ਹਰੀ ਸੀ। ਤੇ ਜਿਹੜੀ ਇਹ ਪਹਿਲਾਂ ਲੱਦੀਆਂ ਪੰਜ ਜੁਲਾਈ ਦੀ, ਉਹ ਪੱਕਦੀ ਸੀ, ਨਾਲੇ ਡਿੱਗ ਪਈ ਸਾਰੀ, ਲੰਮਾ ਪੈ ਗਈ ਸੀ। ਉਹਨਾਂ ਦਾ ਇਥੋਂ ਆਂਹਦੇ ਪੱਕ ਗਿਆ ਜ਼ਿਆਦਾ। ਉਹ ਇੱਕ ਸੌ ਪੰਜਾਂ ਦਿਨਾਂ ਦੀ ਆਪਾਂ ਵੱਢੀ ਸੀ ਇੱਦਾਂ, ਇੱਕ ਸੌ ਦਸਾਂ ਬਾਰਾਂ ਦਿਨਾਂ ਦੇ ਵਿੱਚ, ਕਿਉਂਕਿ ਦਿੱਦੀ ਇਹ ਪਤਾ ਲੇਟ ਹੋਈ ਬਣਾਈ, ਇਹ ਤਾਂ ਆਪਾਂ ਵੱਢ ਦੇਣੀ ਸੌ ਦਿਨਾਂ ਦੇ ਵਿੱਚ। ਤੇ ਇਹ ਆਪਾਂ ਵੀਡੀਓ ਜ਼ਰੂਰ ਬਣਾਈ ਪਾਵਾਂਗੇ। ਆਹ ਝੋਨਾ ਨਾ, ਓਕੇ। ਤੇ ਇਹਦੇ ਆ ਵੇਖ ਲਓ, ਵੱਢੀ ਆ ਵੱਢੀ ਸੀ ਪੀਪੀ ਸੋਲਾਂ ਬਾਨਵੇਂ। ਮੇਰਾ ਕੰਨੇ ਮੂੰਹ ਤੋਂ ਵੱਢੀ ਨੀਵੀਂ ਨੀਵੀਂ ਸਾਰੀ। ਬਾਕੀ ਦਿਖਾਈ ਦਿੰਦੇ ਆ, ਵੇਖ ਲਓ, ਪੀਪੀ ਸੋਲਾਂ ਬਾਨਵੇਂ। ਓਕੇ। ਤੇ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਨਾ ਜੇ ਵਧੀਆ ਲੱਗੀ।